ਤੂੰ ਵੀ ਸਾਂਭਿਆ ਸ਼ੀਰਾ।
ਪਿੰਡ ਧੱਤਲ ਵਿੱਚ ਜ਼ਮੀਨ ਤੇ ਮਕਾਨ ਨੂੰ ਲੈ ਕੇ ਦੋ ਧਿਰਾਂ ਵਿੱਚ ਝਗੜਾ ਹੋਣ ਦਾ ਮਾਮਲਾ ਆਇਆ ਸਾਹਮਣੇ। ਪੁਲਿਸ ਤੇ ਪੰਚਾਇਤ ਦੇ ਦਖਲ ਤੋਂ ਬਾਅਦ ਦੋਵਾਂ ਧਿਰਾਂ ਨੂੰ ਇੱਕ ਹਫ਼ਤੇ ਦਾ ਸਮਾਂ ਦੇ ਕੇ ਸੁਲਝਾਇਆ ਮਾਮਲਾ। ਜਿਉਂ ਦੱਸ ਦਈਏ ਕਿ ਪੀੜਤ ਨੀਲਮ ਰਾਣੀ ਵਾਸੀ ਕੋਟ ਖਾਲਸਾ ਨੇ ਦੱਸਿਆ ਹੈ ਕਿ ਉਸ ਦੇ ਨਰਿੰਦਰਪਾਲ ਚਾਰ ਭਰਾ ਸਨ ਅਤੇ ਉਹ ਸਹੁਰੇ ਪਿੰਡ ਧੱਤਲ ਵਿੱਚ ਸ਼ਾਮਲਾਟ ਜਾਇਦਾਦ ਹੈ, ਜਿਸ ਵਿੱਚ ਉਹ ਕਈ ਸਾਲਾਂ ਤੋਂ ਰਹਿ ਰਿਹਾ ਸੀ, ਜਿਸ ਨੂੰ ਉਹਨਾਂ ਦੀ ਸੱਸ ਤੇ ਸਹੁਰੇ ਦੀ ਮੌਤ ਤੋਂ ਪਹਿਲਾਂ ਅ, ਵੰਡ ਦਿੱਤੀ ਗਈ ਸੀ। ਉਸਨੇ ਦੱਸਿਆ ਕਿ ਉਸ ਦੇ ਪਤੀ ਰੇਲਵੇ ਦੇ ਵਿੱਚ ਨੌਕਰੀ ਕਰਦੇ ਨੇ, ਜਿਸ ਦੇ ਚੱਲਦੇ ਕੁਝ ਸਾਲ ਪਹਿਲਾਂ ਸ਼ਹਿਰ ਦੇ ਵਿੱਚ ਸ਼ਿਫਟ ਹੋ ਗਏ ਸਨ। ਉਸਨੇ ਇਹ ਵੀ ਕਿਹਾ ਹੈ ਕਿ ਕੁਝ ਸਮਾਂ ਪਹਿਲਾਂ ਉਸ ਦਾ ਜੀਜਾ ਬਲਵਿੰਦਰ ਕੁਮਾਰ ਕੁਝ ਦਿਨ ਉਸ ਦੇ ਘਰ ਦੀ ਮੁਰੰਮਤ ਬਹਾਨੇ ਉਸ ਦੀਆਂ ਮੱਝਾਂ ਨੂੰ ਉਸ ਦੇ ਘਰ ਵਿੱਚ ਬੰਨਣ ਲੱਗਾ। ਉਸਨੇ ਦੱਸਿਆ ਕਿ ਕਾਫੀ ਦੇਰ ਬਾਅਦ ਜਦੋਂ ਉਸਨੇ ਬਲਵਿੰਦਰ ਕੁਮਾਰ ਪੱਪੂ ਨੂੰ ਘਰ ਖਾਲੀ ਕਰਨ ਲਈ ਕਿਹਾ ਤੇ ਉਸਨੇ ਪਹਿਲਾਂ ਪੈਸੇ ਦੇਣ ਦਾ ਵਾਅਦਾ ਕੀਤਾ, ਫਿਰ ਬਲਵਿੰਦਰ ਕੁਮਾਰ ਦੇ ਇਰਾਦੇ ਖਰਾਬ ਨਜ਼ਰ ਆਏ ਤੇ ਉਸਨੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਉਹ ਮਕਾਨ ਅ, ਨਹੀਂ ਖਾਲੀ ਕਰੇਗਾ। ਇਸ ਤੋਂ ਇਲਾਵਾ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ। ਉੱਥੇ ਹੀ ਦੂਜੇ ਪਾਸੇ ਇਸ ਮੌਕੇ ਬਲਵਿੰਦਰ ਕੁਮਾਰ ਨੇ ਦੱਸਿਆ ਹੈ ਕਿ ਉਸਨੇ ਨਰਿੰਦਰਪਾਲ ਅਤੇ ਉਸਦੇ ਪਰਿਵਾਰ ਨੂੰ ਆਪਣੇ ਹਿੱਸੇ ਦੇ ਪੈਸੇ ਦਿੱਤੇ ਸਨ, ਪਰ ਲਿਖਤੀ ਕਾਰਵਾਈ ਨਾ ਹੋਣ ਕਾਰਨ ਨੀਲਮ ਤੇ ਉਸਦਾ ਪਰਿਵਾਰ ਉਸ ਦੀ ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦੇ ਨੇ।
ਭਾਈ ਨਹੀਂ ਕੀਤੀ ਭਾਜੀ।
ਹੋਰ।
ਹਾਂ,
ਮੇਰਾ ਨਾਮ ਪ੍ਰੇਮ ਜੇ, ਮੈਂ ਇਹਨਾਂ ਦਾ ਲੜਕਾ ਵਾਂ ਤੇ ਮਤਲਬ ਇਹਨਾਂ ਰਿਪੋਰਟ ਕੀਤੀ ਸੀ।
ਹੂੰ। ਇਹ ਜਗ੍ਹਾ ਦਾ ਰੌਲਾ ਕਿੰਨਾ, ਕਿੰਨੀ ਜਗ੍ਹਾ ਹੈਗੀ ਇਹ?
ਮਤਲਬ ਜਗ੍ਹਾ ਇਹਨਾਂ ਦੇ ਦਿਓਰ ਦੀ ਆ, ਮਾਤਾ ਮੇਰੇ ਦੇ।
ਜਗ੍ਹਾ ਮਿਣੀ ਨਹੀਂ
ਹੂੰ।
ਬਾਕੀ ਠੀਕ ਹੈ ਜੀ, ਅਸੀਂ ਮਤਲਬ ਡੈਡੀ ਦੀ ਡੈਥ ਹੋਣ ਤੋਂ ਬਾਅਦ ਇਹਨਾਂ ਨੇ ਮਤਲਬ ਟੋਕਾ ਟੂਕਾ ਲਾ ਲਿਆ, ਸਾਨੂੰ ਪੁੱਛਿਆ ਨਹੀਂ, ਡੰਗਰ ਬੰਨ੍ਹ ਲਏ ਤੇ ਸਾਨੂੰ ਪੁੱਛਣ ਤੋਂ ਬਗੈਰ।
ਤੇ ਤੁਸੀਂ ਉਦੋਂ ਇਤਰਾਜ਼ ਨਹੀਂ ਕੀਤਾ? ਤੁਸੀਂ ਕਿਹਾ ਨਹੀਂ ਵੀ ਭਾਈ?
ਨਹੀਂ, ਅਸੀਂ ਅਸੀਂ ਤੇ ਖੂਨ ਦਾ ਰਿਸ਼ਤਾ ਜਾਮਿਆ ਨਾ ਇਹਨਾਂ ਨੂੰ, ਅਸੀਂ ਸਾਡਾ ਖੂਨ ਦਾ ਰਿਸ਼ਤਾ ਵਾ, ਅਸੀਂ ਚਲੋ ਕੋਈ ਗੱਲ ਨਹੀਂ। ਇਹਨਾਂ ਨੂੰ ਕਈ ਵਾਰਾਂ ਕਿਹਾ ਅਸੀਂ, ਚਾਚਾ ਜੀ ਜਗ੍ਹਾ ਛੱਡ ਦਿਓ ਸਾਡੀ।
ਮੈਂ ਪੰਜ ਸਾਲ ਆ ਖਾ ਕੇ ਹਟ ਗਈ
ਬਾਕੀ ਇਹਨਾਂ ਨੇ ਕਿਹਾ ਸੀ ਅਸੀਂ ਪੈਸੇ ਦੇ ਦਾਂਗੇ, ਇਸ ਤਰ੍ਹਾਂ ਟਾਲਦੇ ਰਹੇ ਆ ਮੇਰੀ ਮਾਤਾ ਜੀ ਨੂੰ, ਮੈਨੂੰ।
ਹੂੰ।
ਠੀਕ ਹੈ ਜੀ। ਤੇ ਬਾਕੀ ਇਹ ਇਹ ਇੱਕ ਦਿਨ ਆਏ ਕਬਜ਼ਾ ਲੈਣ, ਅਸੀਂ ਮਿੰਤੀ ਮਾਰਨੇ ਸੀ ਤੇ ਇਹਨਾਂ ਨੇ ਕਿਹਾ ਵਾ ਮਤਲਬ ਜਿੱਥੇ ਜ਼ੋਰ ਲੱਗਦਾ ਤੁਸੀਂ ਲਾ ਲਓ।
ਹੂੰ।
ਠੀਕ ਹੈ ਜੀ। ਅਸੀਂ ਕਾਸੇ ਰਿਪੋਰਟ ਦਿੱਤੀ ਸੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਸਾਡੀ ਸੁਣਵਾਈ ਨਹੀਂ ਕੀਤੀ।
ਕੀ ਮੰਗ
ਇਹ ਜਗ੍ਹਾ ਕਿਹਦੇ ਨਾਂ ਤੇ ਆ?
ਤੇ ਜਗ੍ਹਾ ਕਹਿ ਦੇ ਨਾਂ ਤੇ ਨਹੀਂ, ਬਾਕੀ ਇਹ ਨਾ ਵੰਡ ਹੋਈ ਆ ਪਿਛਲਿਆਂ ਦੀ ਆ, ਮਤਲਬ ਲਾਲ ਲਕੀਰ ਤੇ ਆ।
ਕਿ ਪਿਛਲੇ ਜਿਸ ਤਰ੍ਹਾਂ ਬੈਂਦੇ ਸੀ,
ਕੀ ਮੰਗ ਕਰਦੇ ਹੁੰਦੇ ਆ?
ਅਸੀਂ ਮੰਗ ਕਰਦੇ ਹਾਂ ਸਾਡਾ ਕਬਜ਼ਾ ਮਿਲੇ ਸਾਨੂੰ, ਸਾਡਾ ਹਿੱਸਾ ਜੋ ਵੀ ਡੈਡੀ ਦਾ ਮੇਰੇ ਦਾ ਹਿੱਸਾ ਬਣਦਾ ਸਾਨੂੰ ਮਿਲੇ।
ਬਾਕੀਆਂ ਨੇ ਸਾਰਾ ਹਿੱਸਾ ਲੈ ਲਿਆ ਜੀ?
ਹਾਂਜੀ, ਬਾਕੀ ਸਾਰਿਆਂ ਨੂੰ ਮਿਲ ਗਿਆ ਜੀ ਹਿੱਸਾ।
ਬਾਕੀਆਂ ਲੈ ਲਿਆ।
ਤੁਹਾਨੂੰ ਤੁਸੀਂ ਰਹਿ ਗਏ।
ਹਾਂ, ਉਹ ਵੀ ਮਾਤਾ ਨੇ ਤੇ ਮੈਂ ਤਾਂ ਨਿੰਦਰ ਨੇ ਵੰਡੀ ਪੈਲੀ, ਉਹ ਵੀ ਘਰ ਹਵੇਲੀ ਵਾਲੇ।
ਹਾਂਜੀ, ਜੋ ਮੇਰੇ ਦਾਦੀ ਜੀ ਸੀ ਨਾ, ਮੇਰੇ ਦਾਦੀ ਜੀ ਸੀ, ਉਹ ਵੀ ਕਹਿੰਦੇ ਸੀ, ਕਹਿੰਦੇ ਜੋ ਵੀ ਹਿੱਸਾ ਨਾ ਨਿੰਦਰਾ ਤੈਨੂੰ ਮੈਂ ਉੱਥੇ ਦਊਂ।
ਹਾਂ, ਮੇਰਾ ਨਾਂ ਨੀਲਮ ਰਾਣੀ।
ਨੀਲਮ ਰਾਣੀ ਰਹਿੰਦੀ ਕਿੱਥੇ ਹੋ?
ਹਾਂ, ਅਸੀਂ ਹੁਣ ਰਹਿੰਦੇ ਹਾਂ ਉੱਥੇ ਕੋਟ ਖਾਲਸਾ।
ਤੇ ਅੱਜ ਕਿਹੜੇ ਪਿੰਡ ਹੈ? ਕੀ ਚ- ਮਸਲਾ ਕੀ, ਝਗੜਾ ਕਾਹਦਾ ਅੱਜ?
ਇਹ ਧੱਤਲ ਪਿੰਡ ਆ, ਮੈਂ ਇੱਥੇ ਵਿਆਹੀ ਆਈ ਆ।
ਹੂੰ।
ਚਾਰ ਮੇਰੇ ਇੱਥੇ ਬੱਚੇ ਹੋਏ ਆ।
ਹੂੰ।
ਫੇਰ ਅਸੀਂ ਰੌਲਿਆਂ 'ਚ ਉੱਥੇ ਗਏ ਆ ਸ਼ਹਿਰ, ਹੈਂ, ਨੌਕਰੀ ਦੀ ਬਦਲੀ ਹੋ ਗਈ ਸੀ ਤੇ ਰੇਲਵੇ ਦੀ।
ਹੂੰ। ਹੂੰ।
ਤੇ ਉਸ ਤੋਂ ਬਾਅਦ ਮੁੜ ਕੇ ਅਸੀਂ ਆਉਂਦੇ ਰਹੇ, ਸਾਰਾ ਪਰਿਵਾਰ ਇੱਥੇ ਰਹਿੰਦੇ ਰਹੇ ਆ।
ਹੂੰ।
ਤੇ ਸਾਰੇ ਪਰਿਵਾਰ ਦੇ ਨਾਲ ਮੁੜ ਕੇ ਮਾਤਾ ਜਿੰਦੀ ਰਹੀ ਆ। ਪੰਜ ਛੇ ਸਾਲ ਮਾਤਾ ਮਰੀ ਨੂੰ ਹੋਏ, ਉਹਨੇ ਆਖਿਆ ਵੀ ਪੈਲੀ ਅਸੀਂ ਵੰਡੀ ਆ, ਘਰ ਸਾਰਾ ਹੀ ਉੱਧਰ ਦਾ, ਮਾਤਾ ਨੇ, ਮੇਰੇ ਘਰ ਵਾਲੇ ਨੇ ਤੇ ਮੈਂ।
ਹੂੰ।
ਉਹ ਸਾਰੇ ਤਿੰਨ ਘਰ ਉਹਨੇ ਆਖਿਆ ਇੱਥੇ ਹਵੇਲੀ 'ਚ ਇਹਨਾਂ ਨੂੰ ਦੇ ਦਿਓ ਤੇ ਚੌਥਾ ਘਰ ਆਹ ਤੂੰ ਨਿੰਦਰਾ ਲੈ ਲਾ।
ਹੂੰ
ਇਹ ਚੌਥਾ ਘਰ ਸਾਨੂੰ ਮਿਲਿਆ।
ਹੂੰ
ਤੇ ਇਹ ਤੋਂ ਬਾਅਦ ਇਹ ਫਿਰ ਰਹਿੰਦੇ ਰਹੇ ਆ। ਫਿਰ ਇਹਦੀ ਲੱਤ ਵੀ ਟੁੱਟ ਗਈ ਆ। ਉਦੋਂ ਵੀ ਮੈਂ ਕਹਿ ਕੇ ਗਈ, ਮਾਤਾ ਮਰ ਗਈ ਆ, ਮੈਂ ਤਾਂ ਵੀ ਕਹਿ ਕੇ ਗਈ ਆ। ਮੈਂ ਜਿੰਨੇ ਫੇਰੇ ਮਹੀਨੇ ਦਾ ਆਉਂਦੀ ਆ ਤੇ ਮੈਂ ਕਹਿੰਦੀ ਰਹੀ ਆ ਵੀ ਮੇਰਾ ਥਾਂ ਖਾਲੀ ਕਰ ਦਿਓ ਜਾਂ ਮੈਨੂੰ ਪੈਸੇ ਦੇ ਦਿਓ।
ਹੂੰ ਇਹ ਕਿੰਨਾ ਕੁ ਕਬਜ਼ਾ ਹੈ?
ਹੈਂ,
ਕਿੰਨਾ ਕੁ ਕਬਜ਼ਾ ਹੈ ਤੁਹਾਡੇ ਕੀ ਲੱਗਦੇ ਆ?
ਦਿਓਰ।
ਦਿਓਰ ਆ।
ਦਿਓਰ ਆ।
ਹਾਂ, ਤੇ ਇਹ ਹੁਣ ਜਿਹੜੇ ਆ ਇਹ ਆਣ ਕੇ ਤੇ ਹੁਣ ਮੱਲਾਂ ਮਾਰਦੇ ਆ ਵੀ ਉਹ ਮਰ ਗਿਆ, ਮੁੰਡੇ ਵੀ ਇਹਦੇ ਦੋ ਮਰ ਗਏ ਆ ਤੇ ਇਹਨੂੰ ਥਾਂ ਨਹੀਂ ਦੇਣਾ।
ਹੂੰ ਹੂੰ
ਮੇਰੇ ਮੁੰਡੇ ਦੀ ਜਾਇਦਾਦ ਖੋਹ ਕੇ ਤੇ ਆਪਣੇ ਮੁੰਡਿਆਂ ਦੀ ਬਣਾਉਣ ਡਏ ਆ, ਤੇ ਮੈਂ ਕਿੱਥੇ ਜਾਣਾ?
ਹੂੰ
ਮੈਨੂੰ ਵੀ ਸੌ ਬੰਦਾ ਵਿਆਹੁਣ ਗਿਆ ਸੀ। ਹੈਂ, ਅੱਜ ਮੈਂ ਮਾਨਾ ਵਾਲਾ ਵੀ ਇਕੱਠਾ ਕਰਦੀ ਤੇ ਮੇਰੇ ਵਾਸਤੇ ਆ ਸਕਦੇ ਸੀ।
ਇਸ ਬਾਰੇ ਦੱਸ- ਦੱਸਿਆ ਪੁਲਿਸ ਨੂੰ ਕਿਹਨੂੰ?
ਹਾਂਜੀ, ਪਹਿਲਾਂ ਵੀ ਪਰਚੇ ਹੋਏ ਆ,
ਹਾਂਜੀ, ਰਿਪੋਰਟ ਲਿਖਾਈ ਆ।
ਹੂੰ ਹੂੰ ਤੇ ਹੁਣ ਜਿਹੜਾ ਕਬਜ਼ਾ ਇਹ ਕਿੰਨਾ ਕੁ ਹੋਏ?
ਰਿਪੋਰਟਾਂ ਆਈਆਂ। ਇਹ ਕਬਜ਼ਾ ਉਹਨਾਂ ਕੋਲ, ਦਿਓਰ ਕੋਲ,
ਦਿਓਰ ਇਹਨਾਂ ਦੇ।
ਕੀ ਨਾਂ ਉਹਨਾਂ ਦਾ?
ਬਲਵਿੰਦਰ।
ਹੁਣ
ਹੁਣ ਕੀ ਕਰਨ ਆਏ ਅੱਜ ਦੀ ਇੱਥੇ?
ਅੱਜ ਮੈਂ ਆਪਣਾ ਕਬਜ਼ਾ ਲੈਣ ਆਈ।
ਹਾਂਜੀ, ਸਕੱਤਰ ਸਿੰਘ ਜੀ।
ਕਦੋਂ ਦੀ ਅੱਜ ਜਗ੍ਹਾ ਨੂੰ ਲੈ ਕੇ ਅੱਜ ਆਏ ਪਰਿਵਾਰ ਕੇ, ਕੀ ਕਹਿਣਾ ਚਾਹੋਗੇ?
ਕਹਿਣਾ ਚਾਹੁੰਦੇ ਵੀ ਅਸੀਂ ਵੀ ਚਾਰ ਭਰਾ ਹੈਗੇ ਆ, ਜੋ ਕਿਸੇ ਦੀ ਭਰਾਵਾਂ ਦੀ ਵੰਡ ਹੁੰਦੀ ਆ ਉਹਦੇ ਹੱਕ ਆ ਹਰ ਇੱਕ ਆਦਮੀ ਨੂੰ ਮਿਲਦਾ ਹੀ ਮਿਲਦਾ।
ਹੂੰ
ਜੇ ਇਹਨਾਂ ਲੈਣ ਦੇਣ ਨਾ ਕਿਸੇ ਨਾਲ ਕੀਤਾ ਹੋਵੇ ਤੇ ਫਿਰ ਤੇ ਉਹ ਆਪਣਾ ਲੈਣ ਦੇਣ ਤੇ ਆਪਣਾ ਜੋ ਕਿਸੇ ਦਾ ਬਣਦਾ ਉਹ ਲੈਣਾ ਹੀ ਦੇਣਾ ਪੈਂਦਾ।
ਕੋਈ ਲਿਖ ਲਗਾ ਵੀ ਹੋਇਆ ਹੋਊਗਾ ਜੋ ਵੰਡ ਹੋਈ ਹੋਊਗੀ।
ਲੈ ਲਿਖਾਇਆ ਵੀ ਇਹਨਾਂ ਆਪਸ ਵਿੱਚ ਦੀ ਭਰਾਵਾਂ ਦਾ ਤਾਂ ਚੱਲਦਾ ਸੀ, ਅਸੀਂ ਛੋਟੇ ਹਾਂ, ਸਾਨੂੰ ਇਹ ਗੱਲ ਦਾ ਜੀ ਭਾ ਨਿੰਦਰ ਸਿੰਘ ਤੇ ਬੜੇ ਚਿਰ ਦਾ ਬਾਹਰ ਗਿਆ ਵਾ, ਰੇਲਵੇ 'ਚ ਹੈਗਾ ਸੀ ਇਹ, ਇਹ ਫਿਰ ਉੱਥੇ ਹੀ ਕਿਰਾਏ ਕਰੂਏ ਦੇ ਰਹਿੰਦਾ ਸੀ ਤੇ ਉਹ ਤੇ ਫਿਰ ਡੈਥ ਹੋ ਗਈ ਆ ਤੇ ਇਹ ਹੁਣ ਇੱਥੇ ਆਏ ਆ।
ਹੂੰ ਹੂੰ
ਇਹ ਹੁਣ ਪਿੱਛੇ ਵੀ ਇਕੱਠੇ ਹੋਏ ਸੀ, ਕਹਿੰਦੇ ਵੀ ਥਾਂ ਅਸੀਂ ਆਪਣਾ ਸਾਡਾ ਹੱਕ ਬਣਦਾ ਜੋ ਲੈਣਾ।
ਇਹ ਪਹਿਲਾਂ ਵੀ ਆਏ ਸੀ ਇੱਥੇ?
ਹਾਂਜੀ ਹਾਂਜੀ।
ਕੀ ਨਿਬੜਿਆ ਫਿਰ ਇਹਨਾਂ ਦਾ?
ਇਹਨਾਂ ਫੈਸਲਾ ਕੋਈ ਨਹੀਂ ਨਿਬੜਿਆ, ਥਾਣੇ ਥੁਣੇ ਵੀ ਹੋ ਗਿਆ ਇਹ ਸੀ, ਅਜੇ ਉਦੋਂ ਫੈਸਲਾ ਫੁਸਲਾ ਇਹਨਾਂ ਕੋਈ ਨਿਬੜਿਆ ਨਹੀਂ ਇਹਨਾਂ ਦਾ। ਹਾਂਜੀ, ਵੇਖੋ ਹੁਣ ਇਹਨਾਂ ਦੇ ਤੇ ਦੋਵੇਂ ਤਰ੍ਹਾਂ ਬਹਿਣ ਤੇ ਆਪਣਾ ਨਿਬੇੜ ਨਿਬੇੜਨ ਦੇ ਬਹੁਤ ਵਧੀਆ, ਜਿਹੜਾ ਭੈਣ ਭਰਾਵਾਂ ਨੇ ਨਿਬੜਨਾ ਉਹ ਸਭ ਤੋਂ ਵਧੀਆ, ਜਿਹੜਾ ਥਾਣੇ ਠਾਣੇ ਜਾ ਕੇ ਨਿਬੇੜਨਾ ਫਿਰ ਭੈਣ ਭਰਾਵਾਂ ਨੇ ਹੀ ਆ।
ਕੀ ਲੱਗਦਾ ਅੱਜ ਨਿਬੜੂਗਾ ਇਹਨਾਂ ਦਾ ਕੋਈ ਮਸਲਾ ਹੱਲ ਹੋਊਗਾ? ਹੂੰ
ਸਰਦੂਲ ਸਿੰਘ ਜੀ।
ਸਰਦੂਲ ਸਿੰਘ ਜੀ, ਕੀ ਇਹ ਮਾਮਲਾ ਇਹ ਪਰਿਵਾਰਾਂ ਦਾ ਦੋਵਾਂ ਦਾ ਝਗੜਾ ਹੋਇਆ ਜਗ੍ਹਾ ਨੂੰ ਲੈ ਕੇ?
ਹਾਂਜੀ। ਝਗੜਾ ਤੇ ਭਾਜੀ ਕੋਈ ਨਹੀਂ, ਇਹਨਾਂ ਦਾ ਹਿੱਸਾ ਬਣਦਾ ਜਿਹੜਾ ਉਹਦੇ ਬਣ- ਚਾਰ ਮ- ਭਰਾ ਵਾ ਤੇ ਚੌਂ ਦਾ ਹਿੱਸਾ ਤੇ ਬਰਾਬਰ ਹੀ ਹੋਣਾ।
ਹੂੰ
ਜੇ ਉਹਨਾਂ ਥਾਂ ਉੱਥੋਂ ਲੈ ਲਿਆ ਤੇ ਇਹਨਾਂ ਦਾ ਤੇ ਇਹੋ ਹੀ ਬਣਦਾ।
ਹੂੰ
ਵੱਡਾ ਸੀ ਪਹਿਲੋਂ, ਮਾਤਾ ਇਹਨਾਂ ਦੀ ਆ ਕੇ ਗਈ ਆ ਵੀ ਇਹ ਪੁੱਤ ਤੇਰਾ ਥਾਂ ਹੈ, ਤੇ ਹਿੱਸਾ ਤੇ ਭਾਜੀ ਸਾਰੇ ਮਾਂ ਪਿਓ ਨੂੰ ਧੀਆਂ ਪੁੱਤ ਸਾਰੇ ਇੱਕੋ ਜਿਹੇ ਬਰਾਬਰ ਦੇ ਹੁੰਦੇ ਆ।
ਬਰਾਬਰ ਹੀ ਹੁੰਦੇ।
ਜੇ ਇਹ ਥੋੜੀ ਗੱਲ ਆ ਵੀ ਇਹ ਸ਼ਹਿਰ ਚਲੇ ਗਏ ਤੇ ਹੁਣ ਇਹਨਾਂ ਨੂੰ ਆਪਾਂ ਹਿੱਸਾ ਹੀ ਨਹੀਂ ਦੇਣਾ। ਹਿੱਸਾ ਸਾਰਿਆਂ ਨੂੰ ਮਿਲਣਾ ਚਾਹੀਦਾ ਵਾ। ਅਸੀਂ ਤੇ ਇਹੋ ਆਨੇ ਵੀ ਜੋ ਇਹਨਾਂ ਦਾ ਹੱਕ ਬਣਦਾ ਚੌਥਾ, ਇਹਨਾਂ ਨੂੰ ਹਰ ਇੱਕ ਚੀਜ਼ ਤੋਂ ਦਿੱਤਾ ਜਾਵੇ, ਥਾਂ ਚੋਂ, ਪੈਲੀ ਚੋਂ, ਜੋ ਵੀ ਕਿਸੇ ਜੱਜ ਵੀ ਬਣਦਾ ਇਹਨਾਂ ਦਾ, ਸਭ ਕੁਝ ਇਹਨਾਂ ਨੂੰ ਦਿੱਤਾ ਜਾਵੇ।
ਪਰ ਕਿਉਂ ਨਹੀਂ ਅੱਜ ਤੱਕ ਫਿਰ ਇਹਨਾਂ ਦਾ ਫੈਸਲਾ ਹੋ ਸਕਿਆ? ਕਿਉਂ ਨਹੀਂ ਥਾਂ ਮਿਲ ਸਕਿਆ?
ਉਹ ਫੈਸਲਾ ਭਾਜੀ ਇੱਕ ਤੇ ਇਹ ਵੀ ਥੋੜਾ ਪਤਾ ਵੀ ਢਿੱਲੇ ਰਹੇ ਆ, ਤੇ ਬਾਕੀ ਹੁਣ ਇਹਨਾਂ ਜ਼ੋਰ ਪਾਇਆ ਤੇ ਆਪੇ ਮਸਲਾ ਹੱਲ ਤੇ ਹੋ ਹੀ ਜਾਣਾ। ਜਾਂ ਸੱਚਾਈ ਆ ਬਾਕੀ ਭਾਜੀ ਸਾਰੀ।
ਹੂੰ
ਸੱਚ-
ਕਿੰਨੀ ਜਗ੍ਹਾ ਹੈਗੀ ਟੋਟਲ ਤੇ ਕਬਜ਼ਾ ਕਿਹਦੇ ਕੋਲ ਹੈਗਾ?
ਕਬਜ਼ਾ ਇਹ ਇਹਨਾਂ ਦਾ ਛੋਟਾ ਭਰਾ ਹੀ ਆ ਪੱਪੂ ਪ੍ਰਧਾਨ ਜਿਹਨੂੰ ਆਂਦੇ, ਉਹਨਾਂ ਦਾ ਵਾ।
ਬਲ- ਬਲਵਿੰਦਰ ਦਾ।
ਉਹਨਾਂ ਪਰਿਵਾਰਾਂ ਦੀ ਕੀ ਮੰਗ ਹੈਗੀ ਹੈ?
ਕਿੰਨਾ ਦੇ ਇਹ ਪਰਿਵਾਰ ਤੇ ਇਹੋ ਆਂਦਾ ਵੀ ਸਾਡਾ ਹੱਕ ਮਿਲੇ ਸਾਨੂੰ, ਹੋਰ ਇਹਨਾਂ
ਐਸ ਇਹ ਪਰਿਵਾਰ ਕਹਿੰਦੇ ਤੇ ਕਦੀ ਵੀ ਪਿੰਡ ਦੇ ਸਰਪੰਚ ਨੇ ਕਦੀ ਬਹਿ ਕੇ ਨਿਬੇੜਾ ਨਹੀਂ ਇਹਨਾਂ ਦਾ ਆਪਸ ਚ ਕਦੀ?
ਉਹ ਭਾਜੀ ਸਰਪੰਚ ਸਰਪੰਚ ਦੇ ਦਰਖਾਸ਼ਾਂ ਭਾਵੇਂ ਪਰਚੇ ਕਰਾ, ਉਹ ਜਿੰਨੇ ਕਹੋ ਉਹਨੇ ਕਰਵਾ ਦਊਗਾ, ਬਾਕੀ ਨਿਬੇੜਨ ਵਾਲਾ ਕੰਮ ਨਹੀਂ ਜੇ ਕੋਈ ਵੀ ਹੈਗਾ।
ਹੋਇਆ ਹੂੰ
ਇਹੋ ਜਿਹੇ ਬੰਨੇ ਕੁਛ ਨਹੀਂ ਆਉਣਾ। ਅਸੀਂ ਤੇ ਭਾਜੀ ਇਹੋ ਆਨੇ ਵੀ ਸੱਚਾਈ ਸੱਚਾਈ ਹੈ ਜਿਹੜੀ ਉਹ ਹੋਣੀ ਚਾਹੀਦੀ ਆ, ਝੂਠ ਦਾ ਕੋਈ ਗੱਲ ਨਹੀਂ ਬਸ। ਬਾਕੀ ਸੱਚਾਈ ਤੇ ਇਹੋ ਹੀ ਆ ਵੀ ਜਿਹੜਾ ਇਹਨਾਂ ਦਾ ਹੱਕ ਹੈ ਉਹਨਾਂ ਨੂੰ ਮਿਲਣਾ ਚਾਹੀਦਾ।
ਹੋਇਆ ਝਗੜਾ ਨਹੀਂ ਇੱਥੇ, ਕੋਈ ਗੱਲਬਾਤ ਨਹੀਂ ਆ। ਇਹ ਥਾਂ ਦਾ ਆਪਣਾ ਦਾ ਹਿੱਸਾ ਹੁੱਸਾ ਲੈ ਗਏ ਆ, ਪੈਲੀ ਵੀ ਦੇ ਗਏ ਆ ਸਭ ਕੁਛ। ਇੱਕ ਕਿੱਲਾ ਰਹਿ ਗਈ, ਬਾਕੀ ਵੇਚ ਗਏ ਆ।
ਤੇ ਫਿਰ ਕਿਉਂ ਬਾਰ-ਬਾਰ ਕਹਿੰਦੇ ਵੀ ਇਹ ਜਗ੍ਹਾ ਸਾਡੀ ਹੈ?
ਇਹ ਹੁਣ ਬਾਅਦ ਚ ਇਹ ਬਰਾਂਡਾ ਪਾਇਆ, ਦੋ ਕੁ ਸਾਲ ਹੋਏ, ਕੰਧ ਕੱਢੀ ਬਾਹਰਲੀ।
ਹੂੰ ਹੂੰ
ਇਹ ਆ ਉਹਦੇ ਮਹੀਨੇ ਪਿੱਛੋਂ ਤੋਂ ਪਹਿਲੋਂ ਪਹਿਲੋਂ ਇਹ ਆ ਨਹੀਂ ਸਕਦੇ ਫਿਰ। ਅਸੀਂ ਸਾਡੇ ਕੋਲ ਸਭ ਕੁਝ ਲੈ ਗਏ ਤੇ ਹੁਣ ਲੈ ਕੇ ਚੁੱਕਣਾ ਕਿਸੇ ਨੇ ਦਿੱਤੀ ਆ।
ਇਹਦੀ ਤੁਹਾਡੇ ਕੋਲ ਲਿਖਤ ਲੁਖਤ ਕੋਈ ਹੋਊਗੀ ਜਿਹੜਾ ਹਿੱਸਾ ਹੋਊਗਾ?
ਲਿਖਤ ਲਾਲ ਲਕੀਰ ਅੰਦਰ ਲਿਖਤ ਕੋਈ ਨਹੀਂ ਹੁੰਦੀ।
ਆਪਣਾ ਜੋ ਬੇ ਹਿੱਸਾ ਕਰਦੇ ਉਹਦਾ ਤੇ ਲਿਖਤ ਹੁੰਦਾ ਨਾ ਕਿ ਆਹ ਹਿੱਸਾ ਆਪਾਂ ਦੇ ਦਿੱਤਾ।
ਤੁਹਾਡੇ ਕੋਲ ਕਬਜ਼ਾ ਕਿੰਨੇ ਚਿਰ ਦਾ ਹੈ?
ਕਬਜ਼ਾ ਸਾਡੇ ਕੋਲ ਪੰਜਾਹ ਕੁ ਸਾਲ ਦਾ।
ਚਾਲੀ ਪੰਜਾਹ ਸਾਲ ਦਾ।
ਹਾਂ, ਜ਼ਿਆਦਾ ਹੀ ਹੋਣਾ।
ਹੂੰ
ਹਾਂ।
ਤੇ ਕਿੰਨੀ ਜਗ੍ਹਾ ਹੈਗੀ ਹੈ?
ਜਗ੍ਹਾ ਮਿਣੀ ਮੁਣੀ ਨਹੀਂ ਕਦੀ।
ਇੱਕ ਇੱਕ ਮਿੰਟ, ਇੱਕ ਇੱਕ ਮਿੰਟ ਪਾਪਾ ਜੀ, ਇੱਕ ਮਿੰਟ।
ਹਾਂਜੀ।
ਅਸੀਂ ਮਿਣੀ ਮੁਣੀ ਦੀ ਜਗ੍ਹਾ ਇਹੋ ਜਗ੍ਹਾ।
ਇਹ ਜਗ੍ਹਾ ਜੱਦੀ ਹੈ, ਕਿਹਦੇ ਨਾਂ ਦੀ ਹੈ?
ਹਾਂਜੀ, ਜਗ੍ਹਾ
ਝਗੜਾ
ਇਹ ਜਗ੍ਹਾ ਕਿਹਦੇ ਨਾਂ ਦੀ ਬੋਲਣ ਦੀ ਹੈ?
ਬੋਲੀ ਬੋਲਦੀ ਕਿਸੇ ਨਾਲ ਨਹੀਂ ਆ।
ਇਹ ਸਾਡੀ ਮਾਂ ਪਿਓ ਦੇ ਨਾਂ ਤੇ ਸੱਸ
ਸਾਡੇ ਭਾਪੇ ਨਾਲ ਇਹ ਕੀ ਪਤਾ ਕਿ ਪੁਰਾਣਾ ਪੁਰਾਣਾ ਚੱਲਦਾ, ਹੁਣੇ ਕਿਸੇ ਨੇ ਚੁੱਕਿਆ ਜੇ ਮਹੀਨਾ ਕੀ ਹੋਇਆ।
ਝਗੜਾ ਪੁਰਾਣਾ ਝਗੜਾ ਪੁਰਾਣਾ ਚੱਲਦਾ ਆ ਰਿਹਾ ਹੈ। ਪਹਿਲਾਂ ਵੀ ਕਦੀ ਐਸੀ ਇਹ ਕਿੱਦਾਂ?
ਰੋਜ਼ ਹੀ ਰਹਿੰਦੇ ਆ,
ਉਦਾਂ ਆਉਂਦੇ ਰਹੇ ਉਦਾਂ।
ਇੱਕ ਮਿੰਟ ਮਾਤਾ ਜੀ।
ਹੂੰ।
ਆਉਂਦੇ ਰਹਿੰਦੇ, ਕੋਈ ਗੱਲਬਾਤ ਨਹੀਂ ਕੀਤੀ ਇਹਨਾਂ ਨੇ।
ਅੱਜ ਇੱਕ ਪਹਿਲੀ ਵਾਰ ਆਏ ਇਕੱਠੇ ਹੋ ਗਏ?
ਇਹ ਪਹਿਲੋਂ ਨਹੀਂ ਆਏ, ਅੱਜ ਹੀ ਆਏ। ਪਹਿਲਾਂ ਪਰਚਾ ਦਿੱਤਾ ਇਹਨਾਂ ਉੱਥੇ ਚਖਾਸੇ ਵੀ ਸਾਡਾ ਥਾਂ ਨਹੀਂ ਛੱਡਦੇ।
ਅੱਛਾ। ਚੱਲਦੀ ਪਈ ਦਰਖਾਸਤ?
ਦਰਖਾਸਤ ਚੱਲੀ ਆ।
ਕੀ ਮੰਗ ਕਰਦੇ ਹੋ?
ਸੱਤ ਇਕਵੰਜਾ ਹੋਈ ਹੈ ਸਾਡੀ।
ਹਾਂ, ਮੰਗ ਅਸੀਂ ਤੇ ਇਹਨਾਂ ਦਾ ਇਹਨਾਂ ਦੇ ਸਭ ਕੁਝ ਦੇ ਦਿੱਤਾ, ਹਿੱਸਾ ਪੈਲੀ ਦਾ ਦੇ ਦਿੱਤਾ, ਸਭ ਕੁਝ ਦੇ ਦਿੱਤਾ, ਸਭ ਕੁਝ ਦਿੱਤਾ।
ਕੀ ਮੰਗ ਕਰਦੇ ਹੋ ਤੁਸੀਂ ਹੁਣ? ਹੂੰ।
ਉਹ ਕਹਿੰਦੇ ਸਾਨੂੰ ਹਿੱਸਾ ਨਹੀਂ ਮਿਲਿਆ ਤਾਂ ਹੀ ਆਏ ਆ ਥਾਣੇ।
ਆਹੋ, ਤੇ ਅਸੀਂ ਤੇ ਦੇ ਦਿੱਤਾ, ਹੁਣ ਕੀ ਜੋ ਮਰਜ਼ੀ ਚੁੱਕਣਾ, ਜੋ ਮਰਜ਼ੀ ਕਰੀ ਜਾਣ।
ਪੁਲਿਸ ਸਾਡੀ ਕਹਿੰਦੇ ਪੁਲਿਸ ਸਾਡੀ ਸੁਣਵਾਈ ਨਹੀਂ ਕਰਦੀ ਜੀ।
ਆਹ, ਤੇ ਪੁਲਿਸ ਸੁਣਵਾਈ ਨਹੀਂ ਕਰਦੀ, ਪਰਚਾ ਦੇ ਨਾ ਦਿੱਤਾ, ਅਸੀਂ ਥੋੜ੍ਹਾ ਦਿੱਤਾ ਸੀ।
ਮੇਰਾ ਨਾਂ ਕਾਂਤਾ।
ਹਾਂ, ਤਾਰੀਖ ਤੇ ਤੁਹਾਡੇ ਪਤੀ ਦਾ ਕੀ ਨਾਂ ਹੈ?
ਕਿੱਥੋਂ ਰਹਿਣ ਵਾਲੇ?
ਬਲਵਿੰਦਰ ਕੁਮਾਰ,
ਬਲਵਿੰਦਰ ਕੁਮਾਰ। ਤੇ ਕੀ ਅਹ, ਕਿਹੜਾ ਪਿੰਡ ਹੈ? ਝਗੜਾ ਕਾਹਦਾ ਅੱਜ ਹੋਇਆ ਹੈ?
ਪਿੰਡ ਧੱਤਲ।
ਹੂੰ, ਮਸਲਾ ਕੀ ਹੈ ਇਹ?
ਮਸਲਾ ਇਹ ਆ ਵੀ ਜਦੋਂ ਸਾਡੀ ਸੱਸ ਉਹਨਾਂ ਵੰਡ ਨਹੀਂ ਕੀਤੀ, ਸਭ ਕੁਛ ਦੇ ਦਿੱਤਾ, ਚੌਵਾਂ ਭਰਾਵਾਂ ਨੂੰ ਦੇ ਦਿੱਤਾ।
ਹੂੰ ਹੂੰ
ਮੈਂ ਆਪਣੀ ਸੱਸ ਸਹੁਰਾ ਸਾਂਭਿਆ, ਉਹਨਾਂ ਮੈਨੂੰ ਦਿੱਤਾ।
ਬਿਲਕੁਲ।
ਪੈਲੀ ਵੀ ਮੇਰੇ ਨਾਂ ਕਰਕੇ ਗਏ ਆ ਤੇ ਜਿਹੜਾ ਘਰ ਦਾ ਥਾਂ ਵਾ ਜਿਹੜਾ, ਸਾਰੇ ਇਹ ਪੈਸੇ ਲੈ ਗਏ ਵੱਡੇ ਭਾਜੀ। ਜਦੋਂ ਨੌਕਰੀ ਕਰਦੇ, ਨੌਕਰੀ ਤੇ ਨਹੀਂ ਜਾਂਦਾ, ਬੀਬੀ ਨੇ ਪੈਸੇ ਦਿੱਤੇ ਇਹਨਾਂ ਨੂੰ ਸਾਰਿਆਂ ਨੂੰ।
ਠੀਕ ਹੈ। ਤੇ ਅੱਜ ਅੱਜ ਫਿਰ
ਇਹ ਥਾਣੇ ਵੀ ਸਾਡੇ ਤੇ ਕਰਕੇ ਆਏ ਆ, ਕਰਕੇ ਆ।
ਹੂੰ। ਹਾਂਜੀ।
ਉੱਥੇ ਕੀ ਗੱਲਬਾਤ ਹੀ ਬੈਠਾ ਨੇ ਤੁਹਾਡੀ?
ਹਾਂ, ਕੁਛ ਨਹੀਂ ਨਿਬੜਿਆ।
ਹੂੰ
ਅੱਛਾ।
ਉਹਨਾਂ ਨੇ ਸੱਤ ਇਕਵੰਜਾ ਕੀਤੀ ਸਾਡੀ, ਇਹਨਾਂ ਦੀ ਵੀ ਹੋਈ, ਸਾਡੀ ਵੀ ਹੋਈ ਆ।
ਹੂੰ।
ਮੁੜ ਕੇ ਜੇ ਕੋਈ ਨਹੀਂ ਸਾਨੂੰ ਆਇਆ, ਨੋਸ ਨਾਸ਼ਤਾ ਜੇ ਨਹੀਂ ਆਇਆ, ਆਂਦਾ ਕਿ ਦੋ ਚੌ ਮਹੀਨਿਆਂ ਨੂੰ ਆਊਗਾ, ਫੇਰ ਤੁਹਾਡਾ ਕੇ ਲੱਗੂਗਾ ਕੇਸ।
ਤੇ ਫਿਰ ਕਿਉਂ ਇਦਾਂ ਕਰਦੇ ਵੀ ਜਗ੍ਹਾ ਸਾਡੀ ਹੈ, ਤੁਸੀਂ ਕਹਿੰਦੇ ਸਾਡੀ ਹੈ?
ਹਾਂਜੀ, ਸਾਡੀ ਆ
ਹੂੰ।
ਕਬਜ਼ਾ ਕਿਹਦਾ ਕਿੰਨਾ ਚਿਰ ਇੱਥੇ ਦਾ ਤੁਹਾਡਾ ਹੀ?
ਜਗ੍ਹਾ, ਹਾਂਜੀ, ਸਾਡੇ ਕੋ ਸਾਡਾ ਹੀ ਆ। ਅਸੀਂ ਚ- ਹਾਂ, ਚਾਲੀ ਸਾਲ ਹੋ ਗਿਆ ਸਾਨੂੰ ਇੱਥੇ ਰਹਿੰਦਿਆਂ ਨੂੰ। ਅਸੀਂ ਤਾਂ ਹੁਣ ਗਏ ਆ, ਦੋ ਚਾਰ ਸਾਲ ਹੀ ਹੋ ਗਏ ਜੇ। ਉਹ ਵੀ ਸਰਪੰਚ ਬਣਿਆ ਤੇ ਉਹਨੇ ਆਖਿਆ ਇੱਥੇ ਮੇਰੇ ਪੈਰਾਂ ਨੂੰ ਗੋਹਾ।
ਹੁਣ ਕੀ ਮੰਗ ਕਰਦੇ ਤੁਸੀਂ, ਕੀ ਨਿਆਂ ਹੋਣਾ ਚਾਹੀਦਾ ਜੀ?
ਕੀ ਫੈਸਲਾ ਹੋਣਾ ਚਾਹੀਦਾ?
ਕਾਹਦਾ ਫੈਸਲਾ ਜਿਹੜਾ ਇਹ ਸਾਡਾ ਥਾਂ ਵਾ, ਅਸੀਂ ਨਹੀਂ ਦੇਣਾ।
ਫੈਸਲਾ ਕੀ ਹੋਣਾ ਚਾਹੀਦਾ ਜਿਹੜਾ ਕਹਿੰਦੇ?
ਜੋ ਬਣਦਾ ਦੇ ਦਿੱਤਾ, ਹਾਂ, ਹੁਣ ਨਹੀਂ ਦੇਣਾ।
ਉਹ ਵੇਖੋ ਜੀ, ਇਹਨਾਂ ਦਾ ਇਹ ਨਿਬੜਿਆ ਵੀ ਇਹਨਾਂ ਦਾ ਪਹਿਲੋਂ ਘਰੇਲੂ ਝਗੜਾ ਵੰਡ ਦਾ ਚੱਲ ਰਿਹਾ ਵਾ ਤੇ ਉਹ ਇਹਨਾਂ ਨੂੰ ਜਿਹੜਾ ਪਹਿਲਾ ਸੀ ਝਗੜਾ ਉਹ ਇਹਨਾਂ ਨੂੰ ਮਨਜ਼ੂਰ ਨਹੀਂ ਹੋਇਆ।
ਹੂੰ ਹੂੰ
ਅੱਜ ਪਿੰਡ ਦੇ ਮੋਹਤਬਰਾਂ ਨੇ ਆਣ ਕੇ ਤੇ ਇਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਜੀ।
ਠੀਕ ਹੈ।
ਜਿੱਦਾਂ ਹੁਣ ਅੱਜ ਐਤਵਾਰ ਆ, ਅਗਲੇ ਐਤਵਾਰ ਦਾ ਇੱਕ ਹਫ਼ਤੇ ਦਾ ਇਹਨਾਂ ਨੂੰ ਟਾਈਮ ਦਿੱਤਾ ਵੀ ਪਿੰਡ ਦੇ ਪੰਚਾਇਤ ਲੈ ਕੇ, ਮੋਹਤਬਰ ਬੰਦੇ ਲੈ ਕੇ ਜੋ ਵੀ ਸਾਡਾ ਮਤਲਬ ਹੱਕ ਹੋਊਗਾ ਉਹ ਅਸੀਂ ਇਹਨਾਂ ਦਾ ਦੇਣਦਾਰ ਹਾਂ।
ਹੂੰ
ਕੋਈ ਲੜਾਈ ਝਗੜਾ ਤੇ ਨਹੀਂ ਕੋਈ ਬਹਿਸ ਬਸਾਈ ਤੇ ਇੱਥੇ ਮਾਹੌਲ
ਮਾਹੌਲ ਥਾਂ ਸ਼ਾਂਤਮਈ ਹੈ ਕਿੱਦਾਂ?
ਮਾਹੌਲ ਬਿਲਕੁਲ ਸ਼ਾਂਤਮਈ ਆ ਜੀ, ਇਸ ਵੇਲੇ ਬਿਲਕੁਲ ਮਾਹੌਲ ਸ਼ਾਂਤਮਈ ਆ, ਕੋਈ ਕੋਈ ਵਾਧਾ ਨਹੀਂ, ਨਾ ਕਿਸੇ ਨੇ ਕੀਤਾ ਨਾ ਕੋਈ ਕਰੂਗਾ ਜੀ।
ਮਾਹੌਲ ਕਿੱਦਾਂ ਰਿਹਾ?
ਕੀ ਲੱਗਦਾ ਅਗਲੇ ਐਤਵਾਰ ਜੇ ਕੋਈ ਵੇਲਾ ਜਾਂ ਕਿਸ ਤਰ੍ਹਾਂ ਕੋਈ ਸਹਾਇਤਾ ਕਰਨਗੇ ਕੋਈ?
ਨਹੀਂ ਵੇਖੋ ਜੀ, ਹੁਣ ਕਰਨਗੇ ਬੰਦੇ ਮੋਹਤਬਰ ਸਾਰੇ ਸਿਆਣੇ ਆ, ਜ਼ਿੰਮੇਵਾਰ ਬੰਦੇ ਆ, ਇਹ ਕਰਨਗੇ ਆਪਣਾ ਦਿੱਤਾ ਹੋਇਆ ਟਾਈਮ ਨੂੰ ਮਨਜ਼ੂਰ ਕਰਨਗੇ।
ਹੂੰ
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ, ਕੀ ਭਰੋਸਾ ਦਿੱਤਾ ਉਹਨਾਂ ਨੇ?
ਪੁਲਿਸ ਪੁਲਿਸ ਨੂੰ ਤਾਂ ਵੇਖੋ ਜੀ, ਪੁਲਿਸ ਨੂੰ ਇਨਸਾਫ ਇਹੋ ਹੀ ਆ ਵੀ ਇਹਨਾਂ ਦੀ ਵੇਟ ਕਰਾਂਗੇ ਇੱਕ ਹਫ਼ਤੇ ਦੀ, ਉਸ ਤੋਂ ਬਾਅਦ ਫਿਰ ਜੋ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਊਗੀ।
ਠੀਕ।
ਠੀਕ ਹੈ।